ਅਗਰ ਜਦੋਂ ਇਹੀ ਪੱਲਾ ਜਦੋਂ ਮੇਨ ਐਂਟਰੀ ਤੇ ਲੱਗਿਆ ਹੋਇਆ ਤਾਂ ਐ ਮੰਨ ਕੇ ਚੱਲੋ ਵੀ ਤੁਹਾਡੀ ਜਿਹੜੀ ਸਾਰੀ ਕੋਠੀ ਦੀ ਲੁੱਕ ਆ ਉਹ ਉੱਭਰ ਕੇ ਸਾਹਮਣੇ ਆ ਜਾਣੀ। ਇਹਦੇ ਤੇ ਕੋਈ ਪੇਪਰ ਨਹੀਂ ਲੱਗਿਆ ਹੋਇਆ, ਕੋਈ ਕੁਛ ਨਹੀਂ ਲੱਗਿਆ। ਇੱਕ ਵਾਰ ਡੀਕੋ ਕਰਾ ਕੇ ਮੁੜ ਕੇ ਸਾਰੀ ਜ਼ਿੰਦਗੀ ਇਹਨੂੰ ਪਾਣੀ ਦੇ ਵਿੱਚ ਡੁਬੋ ਕੇ ਰੱਖੋ ਪੱਲੇ ਨੂੰ। ਜੇ ਸੂਤ ਭਰ ਵੀ ਪੱਲਾ ਹੱਲ ਗਿਆ ਮੇਰੀ ਜ਼ਿੰਦਗੀ। ਤੁਹਾਡਾ ਕਦੇ ਵੀ ਪੱਲੇ ਦਾ ਸੂਤ ਭਰ ਧੁੱਪ ਚ ਲਾਓ, ਮੀਂਹ ਚ ਲਾਓ, ਪਾਣੀ ਚ ਲਾਓ, ਜੇ ਕਦੇ ਮਾੜੀ ਜਿਹੀ ਵੀ ਸ਼ਿਕਾਇਤ ਆ ਗਈ ਤਾਂ ਪੁਰਾਣਾ ਲਿਆ ਕੇ ਨਵਾਂ ਨਾਲ ਦੀ ਨਾਲ ਲੈ ਜਾਓ। ਸਿਰਫ ਤੁਸੀਂ ਯਕੀਨ ਮੰਨੋ ਵੀ 180 ਰੁਪਏ ਸਕੁਅਰ ਫੁੱਟ, 180 ਰੁਪਏ ਦੇ ਵਿੱਚ ਤੁਹਾਨੂੰ ਵਿਨੀਅਰ ਪੱਲਾ ਕੋਈ ਦੇ ਜੇ ਤਾਂ ਮੈਂ ਸਾਰੀ ਕੋਠੀ ਦਾ ਮਾਲ ਤੁਹਾਨੂੰ ਫ੍ਰੀ ਦੇ ਦੂੰਗਾ।
180 ਰੁਪਏ ਸਕੁਅਰ ਫੁੱਟ।
ਔਰ ਇਹਦੇ ਵਿੱਚ ਘੱਟੋ ਘੱਟ 500 ਤੋਂ ਲੈ ਕੇ 1000 ਤੱਕ ਡਿਜ਼ਾਈਨ ਆ ਮੇਰੇ ਕੋਲੇ। ਮੇਰੇ ਸਾਨੂੰ ਪੱਲੇ ਨੂੰ ਉਰੋਂ ਵੱਢ ਦੋ, ਇੱਥੋਂ ਵੱਢ ਦੋ, ਸਾਈਡਾਂ ਤੋਂ ਵੱਢ ਦੋ, ਜੇ ਕੋਈ ਗਲਤ ਫਲਤ ਚੀਜ਼ ਨਿਕਲੇ ਡਬਲ ਪੈਸੇ ਵਾਪਸ, 20,000 ਰੁਪਏ ਨੇ। 200 ਰੁਪਏ ਸਕੁਅਰ ਫੁੱਟ ਦੇ ਵਿੱਚ ਪੱਲਾ ਲੈ ਜਾਓ।
ਕਿਆ
ਸਾਰੀ ਜ਼ਿੰਦਗੀ ਖਰਾਬ ਹੋ ਗਿਆ ਪੱਲਾ, ਪੁਰਾਣਾ ਦੇ ਜਾਓ, ਨਵਾਂ ਨਾਲ ਦੀ ਨਾਲ ਲੈ ਜਾਓ। ਜੇ ਤੁਸੀਂ ਮਾਰਕੀਟ ਵੈਲਿਊ ਦੀ ਪਤਾ ਕਰੋ ਘੱਟੋ ਘੱਟ 800 ਰੁਪਏ ਸਕੁਅਰ ਫੁੱਟ।
800 ਰੁਪਏ ਸਕੁਅਰ ਫੁੱਟ।
ਹਾਂਜੀ, ਅਸੀਂ ਤੁਹਾਨੂੰ ਇਹ ਬਿਨਾਂ ਗਲੋਸੀ ਤੋਂ ਪੱਲਾ ਦੇ ਦਾਂਗੇ ਸਾਰਾ 350 ਰੁਪਏ ਸਕੁਅਰ ਫੁੱਟ।
ਹੁਣ ਤੱਕ ਜਿਹੜੀਆਂ ਪੱਟਾਂ ਤੇ ਮੋਰਨੀਆਂ ਪਾਈਆਂ ਦੇਖੀਆਂ ਹੋਣਗੀਆਂ ਤੇ ਜਿਹੜਾ ਹੈਗਾ ਆਪਾਂ ਕਹਿੰਦੇ ਵਿਸ਼ਾਲ ਵੁੱਡ ਵਰਕਸ ਵਾਲਿਆਂ ਨੇ ਪੱਲਿਆਂ ਤੇ ਮੋਰਨੀਆਂ ਪਾ ਦਿੱਤੀਆਂ। ਅਸਲ ਦੇ ਵਿੱਚ ਇਹਨੇ ਇਕੱਲਾ ਸੇਠਾਂ ਵਾਂਗੂ ਜਿਹੜਾ ਆਪਾਂ ਗੱਲ ਕਰੀਏ ਪੈਸੇ ਨਹੀਂ ਧੱਕੇ, ਇਹਨੇ ਨਾਲ ਆਪਦਾ ਜਿਹੜਾ ਹੈਗਾ ਜਿੰਨਾ ਤਜਰਬਾ ਸੀ ਉਹ ਵੀ ਨਾਲ ਧੱਕ ਕੇ ਜਿਹੜੀ ਹੈਗੀ ਫੈਕਟਰੀ ਲਾਈ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਅੱਜ ਪਹੁੰਚਾ ਲੌਂਗੋਵਾਲ ਤੇ ਲੌਂਗੋਵਾਲ ਵਿਸ਼ਾਲ ਵੁੱਡ ਵਰਕਸ ਨੇ। ਅੱਜ ਤੁਹਾਨੂੰ ਦਿਖਾਵਾਂਗੇ ਨਵੇਂ ਜਿਹੜਾ ਬਿਲਕੁਲ ਨਵਾਂ ਇਹ ਬੰਦੇ ਨੇ ਮੰਨ ਲਾ ਪਹਿਲਾਂ ਸਭ ਤੋਂ ਇਹ ਪੱਲਿਆਂ ਦਾ ਕੰਮ ਪੰਜਾਬ 'ਚ ਸ਼ੁਰੂ ਕੀਤਾ ਸੀਗਾ ਸਭ ਤੋਂ ਘੱਟ ਰੇਟਾਂ ਤੇ, ਹੈਨਾ? ਤੇ ਅੱਜ ਰੇਟ ਵੀ ਘੱਟ ਆ ਤੇ ਇਹਨਾਂ ਨੇ ਅੱਜ ਸਾਗਵਾਨ ਦੇ ਪੱਲੇ ਲਾਂਚ ਕਰਨੇ ਆ ਵੀਰੇ। ਸਾਗਵਾਨ ਦੇ ਇਕੱਲੇ ਪੱਲੇ ਲਾਂਚ ਨਹੀਂ ਕਰਨੇ, ਉਹ ਤੋਂ ਬਿਨਾਂ ਇਹਨਾਂ ਨੇ 5D machine ਲਿਆਂਦੀ ਹੈ। ਤੁਹਾਨੂੰ ਸਿੱਧੀ ਫੈਕਟਰੀ ਦੇ ਵਿੱਚੋਂ ਮਸ਼ੀਨ ਦੇ ਦਰਸ਼ਨ ਕਰਾਵਾਂਗੇ ਤੇ ਕਿੱਦਾਂ ਤਿਆਰ ਹੁੰਦੇ ਆ ਉਹ ਵੀ ਦਿਖਾਵਾਂਗੇ ਤੇ ਬਾਕੀ ਡਿਜ਼ਾਈਨਾਂ ਬਾਰੇ ਲਖਵਿੰਦਰ ਆਪੇ ਦੱਸੂਗਾ। ਲਖਵਿੰਦਰ ਬਾਈ ਦੱਸ ਦੇ ਕੀ ਕੀ ਹੈ ਐਤਕੀ ਜਿਹੜਾ ਹੈਗਾ ਨਵਾਂ ਲੈ ਕੇ ਆਏ ਆ।
ਹਾਂਜੀ ਵੀਰੇ, ਆਪਾਂ ਜਿਹੜੇ ਆਪਣੇ ਸਾਗਵਾਨ ਦੇ ਡੋਰ ਸੀਗੇ, ਪਹਿਲਾਂ ਲੋਕਾਂ ਦੀ ਜਿਵੇਂ ਮੇਨ ਐਂਟਰੀਆਂ ਵਾਸਤੇ ਸਾਗਵਾਨ ਦੀ ਡਿਮਾਂਡ ਬਹੁਤ ਆਉਂਦੀ ਸੀ। ਆਹ ਦੇਖੋ ਜੀ, ਇਹਦੇ ਗਲੋਸੀ ਹੋਈ ਹੋਈ ਆ ਸਾਗਵਾਨ ਦਾ, ਇਹਦਾ ਸਾਰੇ ਪਾਸੇ ਫਰੇਮ ਹੈ, ਵਿੱਚ ਇਹਦੇ ਟੀਕ ਪਲਾਈ ਲਾਈ ਹੋਈ ਆ ਆਪਾਂ ਨੇ।
ਅੱਛਾ,
ਇਹਦਾ ਰੇਟ ਜੇ ਤੁਸੀਂ ਮਾਰਕੀਟ ਵੈਲਿਊ ਦੀ ਪਤਾ ਕਰੋ ਘੱਟੋ ਘੱਟ 800 ਰੁਪਏ ਸਕੁਅਰ ਫੁੱਟ।
800 ਰੁਪਏ ਸਕੁਅਰ ਫੁੱਟ।
ਹਾਂਜੀ, ਅਸੀਂ ਤੁਹਾਨੂੰ ਇਹ ਬਿਨਾਂ ਗਲੋਸੀ ਤੋਂ ਪੱਲਾ ਦੇ ਦਾਂਗੇ ਸਾਰਾ 350 ਰੁਪਏ ਸਕੁਅਰ ਫੁੱਟ।
ਕਿਆ ਬਾਤ ਆ, 800 ਰੁਪਏ ਸਕੁਅਰ ਫੁੱਟ ਵਾਲਾ ਪੱਲਾ ਤੁਹਾਨੂੰ 350 ਰੁਪਏ ਸਕੁਅਰ ਫੁੱਟ ਮਿਲ ਜਾਣਾ, ਉਹ ਵੀ ਸਾਗਵਾਨ ਦਾ। ਤੇ ਵਿੱਚ ਕਿਹੜੀ ਆਹ ਲਾਈ ਆ ਪਲਾਈ ਜੀ?
ਟੀਕ ਵਰਕ ਹੋਇਆ ਹੋਇਆ, ਵਿਨੀਅਰ ਪੱਲਾ ਕਹਿੰਦੇ ਨੇ ਜੀ ਇਹਨੂੰ।
ਵਿਲੀਅਨ ਪੱਲਾ। ਤੇ ਇਹ ਮੰਨ ਲਾ ਆਪਾਂ ਕਹੀਏ ਜਦੋਂ ਐਂਟਰੀ ਆ ਉੱਥੇ ਜ਼ਿਆਦਾ ਜਿਹੜਾ ਹੈਗਾ ਯੂਜ਼ ਕੀਤਾ ਜਾਂਦਾ ਬਾਈ ਹੈ, ਤੇ ਉਦੋਂ ਬਾਅਦ ਇਹ ਪਿੱਛੇ ਦੇਖੀਏ ਯਾਰ, ਆਹ ਚਿੱਟਾ ਜਿਹਾ ਕੀ ਆ ਤੇ ਇਹ ਕਿਹੜੇ ਮੰਨ ਲਾ ਕੀ ਸਿਸਟਮ ਆ ਇਹ?
ਯੂਜ਼ ਕੀਤਾ ਜਾਂਦਾ। ਇਹ ਦੇਖੋ, ਇਹਦੇ ਹਾਈ ਗਲੋਸ ਹੋਇਆ ਹੋਇਆ ਸਾਈਡਾਂ ਤੇ, ਵਾਟਰਪ੍ਰੂਫ ਇਹਦੇ ਫਲੱਸ਼ ਡੋਰ ਲੱਗਿਆ, ਵਿਚਾਲੇ ਇਹਦੇ 3D ਲੱਗਿਆ ਔਰ 3D white colour ਦੇ ਵਿੱਚ ਆਪਾਂ ਨੇ ਡਿੱਕੋ ਕੀਤੀ ਹੋਈ ਹੈ।
ਓਕੇ,
ਅਗਰ ਜਦੋਂ ਇਹੀ ਪੱਲਾ ਜਦੋਂ ਮੇਨ ਐਂਟਰੀ ਤੇ ਲੱਗਿਆ ਹੋਇਆ ਤਾਂ ਐ ਮੰਨ ਕੇ ਚੱਲੋ ਵੀ ਤੁਹਾਡੀ ਜਿਹੜੀ ਸਾਰੀ ਕੋਠੀ ਦੀ ਲੁੱਕ ਆ ਉਹ ਉੱਭਰ ਕੇ ਸਾਹਮਣੇ ਆ ਜਾਣੀ, ਇੰਨੀ ਕਿ ਇਹਦਾ ਪ੍ਰਭਾਵ ਆ ਪੱਲੇ ਦਾ।
ਕੀ ਬਾਤ ਹੈ। ਇਹ ਵੀ ਸਾਗਵਾਨ ਦਾ ਬਾਈ?
ਇਹ ਵੀ ਸਾਗਵਾਨ ਦਾ ਜੀ।
ਤੇ ਇਹਦਾ ਕੋਈ ਰੇਟ ਹਜੇ ਤੇ ਕੱਢਣਾ ਹੈ?
ਇਹਦਾ ਰੇਟ ਤਕਰੀਬਨ ਬਿਨਾਂ ਪਾਲਿਸ਼ ਤੋਂ 250 ਰੁਪਏ ਸਕੁਅਰ ਫੁੱਟ ਤੁਹਾਨੂੰ ਦੇ ਦਾਂਗੇ ਜੀ ਆਪਾਂ। ਜਿੱਥੇ ਮਰਜ਼ੀ ਰੇਟ ਪਤਾ ਕਰ ਲਓ, ਜੇ ਅੱਧ ਦਾ ਫਰਕ ਨਾ ਹੋਇਆ ਤਾਂ ਪੱਲਾ ਨਾ ਲੈ ਕੇ ਜਾਇਓ।
ਨਹੀਂ, ਅੱਜ ਕੱਲ ਦੇਖਿਆ ਕਾਫੀ ਫੈਕਟਰੀਆਂ ਵਾਲੇ ਕੰਮ ਕਰਦਾ, ਵੀਡੀਓ ਪਾਉਂਦੇ, ਉਹਦੇ ਨਾਲ ਆਪਾਂ ਕੀ ਡਿਫਰੈਂਟ ਆ ਇਹਨਾਂ 'ਚ?
ਜਿੰਨੇ ਮਰਜ਼ੀ ਵੀਡੀਓ ਪਾਈ ਜਾਣ, ਜਿੰਨਾ ਮਰਜ਼ੀ ਮਾੜਾ ਬੋਲੀ ਜਾਣ, ਕੋਈ ਕੁਝ ਨਹੀਂ ਕਰ ਸਕਦਾ। ਜਿਹੜੀ ਚੀਜ਼ ਅੱਜ ਤੁਹਾਨੂੰ ਸਾਗਵਾਨ ਦੇ ਪੱਲੇ ਵੀਡੀਓ 'ਚ ਦਿਖਾਦਾ, ਕੱਲ ਨੂੰ ਸਾਗਵਾਨ ਦੀ ਵੀਡੀਓ ਆਜੂ। ਪਹਿਲਾਂ ਸਰਮੈਕੇ ਵਾਲੇ ਪੱਲੇ ਦਿਖਾਏ ਸੀ, ਸਰਮੈਕੇ ਵਾਲੇ ਹਰ ਇੱਕ ਡਿਜ਼ਾਈਨ, ਹਰ ਇੱਕ ਪੱਲਾ, ਹਰ ਇੱਕ ਸਾਡੀ ਕਾਪੀ ਹੁੰਦਾ, ਮੰਨ ਲਓ ਵੀ ਇੱਥੋਂ ਪੱਲਾ ਪੈਦਾ ਹੁੰਦਾ।
ਅੱਛਾ, ਅਸਲ ਦੇ ਵਿੱਚ ਮੂਸੇ ਵਾਲੇ ਦੇ ਗਾਣਿਆਂ ਵਾਂਗੂ ਇਹਦੇ ਵੀ ਪੱਲੇ ਲੀਕ ਹੁੰਦੇ ਆ ਵੀਰੇ।
ਹਾਂ,
ਤੇ ਇਧਰਲੇ ਪਾਸੇ ਅੱਗੇ ਦਿਖਾ ਕੇ ਤਾਂ ਆਹ ਕਿਹੜੀ ਕੰਪਨੀ ਦਾ ਤੇ ਕਾਹਦਾ ਬਣਿਆ ਇਹ?
ਇਹਦੇ ਵਿੱਚ ਕੈਲ ਦਾ ਚੌਕਟਾ ਲਾਇਆ ਹੋਇਆ, ਠੀਕ ਹੈ, ਵਿੱਚ ਇਹਦੇ ਆਪਾਂ ਨੇ ਵਿਨੀਅਰ ਲਾਇਆ ਹੋਇਆ ਔਰ ਵਿਨੀਅਰ ਲਾ ਕੇ ਕੈਲ ਦਾ ਫਰੇਮ ਲਾ ਕੇ ਸਿਰਫ ਬਿਨਾਂ ਪਾਲਿਸ਼ ਤੋਂ ਪੱਲਾ 250 ਰੁਪਏ ਸਕੁਅਰ ਫੁੱਟ।
ਅੱਛਾ, ਕੈਲ ਜੀ। ਸੋ 250 ਰੁਪਏ ਸਕੁਅਰ ਫੁੱਟ ਤੁਸੀਂ ਸਾਗਵਾਨ ਦੇ ਪੱਲੇ ਚੱਕ ਸਕਦੇ ਹੋ ਵੀਰੇ। ਪਹਿਲਾਂ ਨੇ 140 ਰੁਪਏ ਸਕੁਅਰ ਫੁੱਟ ਦੂਜੇ ਪੱਲੇ ਵੇਚਿਆ ਹੈ ਨਾ। ਪਰ ਜਿਵੇਂ ਜਿਵੇਂ ਦੁਨੀਆ ਤਕਨੀਕ ਚੇਂਜ ਹੋਈ ਜਾਂਦੀ ਆ, ਜਿਵੇਂ ਲੋਕਾਂ ਦੀ ਡਿਮਾਂਡ ਵਧੀ ਜਾਂਦੀ ਹੈ ਨਾ, ਜਿਵੇਂ ਆਈਫੋਨ ਨਵੇਂ ਤੋਂ ਨਵੇਂ ਮਾਡਲ ਕੱਢਦਾ, ਉਵੇਂ ਉਵੇਂ ਆਪਾਂ ਕਹੀਏ ਲਖਵਿੰਦਰ ਜਿਹੜਾ ਹੈਗਾ ਨਵੇਂ ਨਵੇਂ ਮਾਡਲਾਂ ਦੇ ਵਿੱਚ ਪੱਲੇ ਲਿਆਉਂਦਾ। ਇਹ ਵੀ ਦੱਸ ਦੇ ਬਾਈ ਕਿੱਦਾਂ?
ਆਹ ਇਹਦੇ ਉੱਤੇ ਵਿਨੀਅਰ ਦਾ ਕੰਮ ਹੋਇਆ ਹੈ, ਫਲੱਸ਼ ਡੋਰ ਤੋਂ ਬਾਅਦ ਹਾਈ ਗਲੋਸ ਹੁੰਦਾ ਹੈ ਤੇ ਸਿਰਫ ਤੁਸੀਂ ਯਕੀਨ ਮੰਨੋ ਵੀ 180 ਰੁਪਏ ਸਕੁਅਰ ਫੁੱਟ।
180 ਰੁਪਏ ਸਕੁਅਰ ਫੁੱਟ।
180 ਰੁਪਏ ਦੇ ਵਿੱਚ ਤੁਹਾਨੂੰ ਵਿਨੀਅਰ ਪੱਲਾ ਕੋਈ ਦੇ ਜੇ ਤਾਂ ਮੈਂ ਸਾਰੀ ਕੋਠੀ ਦਾ ਮਾਲ ਤੁਹਾਨੂੰ ਫ੍ਰੀ ਦੇ ਦੂੰਗਾ।
ਲੈ ਇਹ ਸਿੱਧਾ ਚੈਲੰਜ ਆ, ਜੇਕਰ ਐਦੂ ਸਸਤਾ ਕੋਈ ਪੰਜਾਬ ਦੇ ਕੀ ਉੱਤਰੀ ਭਾਰਤ ਦੇ ਵਿੱਚ ਪੱਲਾ ਦੇ ਜੇ ਵੀਰੇ ਮੇਰੇ, ਠੀਕ ਹੈ।
ਨਹੀਂ ਦੇ ਸਕਦਾ।
ਇੱਥੋਂ ਅੱਗੇ ਦਿੱਲੀ ਵਾਲੇ ਬਣਗੇ ਵੀ ਇੱਥੋਂ ਆ ਕੇ ਜਿਹੜੇ ਹੈਗਾ ਪੱਲੇ ਆ ਕੇ ਖਰੀਦ ਕੇ ਲੈ ਕੇ ਜਾਂਦੇ ਆ। ਤੁਹਾਨੂੰ ਪਹਿਲੀਆਂ ਵੀਡੀਓ 'ਚ ਵੀ ਦਿਖਾਇਆ ਤੇ ਅੱਜ ਵੀ ਮਿਲਾ ਦਾਂਗੇ ਬੰਦਿਆਂ ਨਾਲ ਤਾਂ ਚਾਹੇ।
ਦਿੱਲੀ ਨੋਇਡਾ ਤੱਕ ਮਾਲ ਜਾਂਦਾ।
ਬਿਲਕੁਲ
ਆ ਗਿਆ ਆਪਣਾ ਮੈਟ ਫਿਨਿਸ਼ਿੰਗ ਕਹਿੰਦੇ ਨੇ, ਮੈਟ ਪਾਲਿਸ਼ ਕਹਿੰਦੇ ਨੇ ਜਿਹਨੂੰ ਆਪਾਂ।
ਜੀ।
ਇਹਦੇ ਤੇ ਡਿੱਕੋ ਹੋਇਆ ਹੋਇਆ 3D ਤੇ ਸਾਗਵਾਨ ਦਾ ਚੌਕਟਾ ਲੱਗਿਆ ਹੋਇਆ, ਬਾਕੀ ਇਹਦੇ ਵਿੱਚ ਵਿਨੀਅਰ ਲੱਗੀ ਹੋਈ ਹੈ। ਸਭ ਤੋਂ ਜ਼ਿਆਦਾ ਟ੍ਰੈਂਡਿੰਗ ਪੱਲੇ ਨੇ ਇਹ ਜੇ ਆਪਾਂ ਗੱਲ ਕਰੀਏ।
ਅੱਛਾ
ਤੁਸੀਂ ਇਹ ਪੱਲਾ ਜੇ ਕਿਤੇ ਮਾਰਕੀਟ ਵੈਲਿਊ ਦੀ ਪਤਾ ਕਰਨੀ ਤਾਂ ਘੱਟੋ ਘੱਟ 20,000 ਰੁਪਏ ਦਾ, ਘਰੇ ਲਿਆ ਕੇ ਤਾਂ ਪਤਾ ਹੀ ਨਹੀਂ ਕਿੰਨਾ ਕੁ ਮਹਿੰਗਾ ਪਈ।
ਅੱਛਾ, 20,000 ਰੁਪਏ ਦਾ ਪੱਲਾ,
20,000 ਰੁਪਏ ਦਾ ਪੱਲਾ ਘੱਟੋ ਘੱਟ ਹੈ ਇਹ। ਆਪਾਂ ਤੁਹਾਨੂੰ ਸਿਰਫ ਇਹ ਪੱਲਾ ਸਿਰਫ ਔਰ ਸਿਰਫ 10,000 ਰੁਪਏ ਦੇ ਵਿੱਚ ਦੇ ਦੇਣਾ,
ਕਿਆ ਬਾਤ ਆ। 50% ਇਹ ਲੈਸ ਆ ਵੀਰੇ, 20-20 ਹਜ਼ਾਰ ਵਾਲੇ ਪੱਲੇ 10,000 ਦੇ ਲੈ ਸਕਦੇ ਹੋ।
ਔਰ ਇਹਦੀ ਲਾਈਫ ਟਾਈਮ ਦੀ ਗਾਰੰਟੀ। ਤੁਹਾਡਾ ਕਦੇ ਵੀ ਪੱਲੇ ਦਾ ਸੂਤ ਭਰ ਧੁੱਪ ਚ ਲਾਓ, ਮੀਂਹ ਚ ਲਾਓ, ਪਾਣੀ ਚ ਲਾਓ, ਜੇ ਕਦੇ ਮਾੜੀ ਜਿਹੀ ਵੀ ਸ਼ਿਕਾਇਤ ਆ ਗਈ ਤਾਂ ਪੁਰਾਣਾ ਲਿਆ ਕੇ ਨਵਾਂ ਨਾਲ ਦੀ ਨਾਲ ਲੈ ਜਾਓ।
ਕਿਆ ਬਾਤ ਹੈ।
ਕੋਈ ਵੇਟਿੰਗ ਨਹੀਂ, ਕੋਈ ਕੱਲ ਨਹੀਂ, ਕੋਈ ਪਰਸੋਂ ਨਹੀਂ, ਕੋਈ ਸੋਮਵਾਰ ਨਹੀਂ, ਕੋਈ ਮੰਗਲਵਾਰ।
ਤੇ ਲਾਈਫ ਟਾਈਮ ਗਾਰੰਟੀ ਹੈ। ਤੇ ਇਹਨਾਂ ਦੀ ਜਿਹੜੇ ਬਾਕੀ ਬੋਲਿਆ
ਲਾਈਫ ਜਿੰਨਾ ਉੱਥੋਂ ਲੈ ਕੇ ਨਵੀਂ ਲਾਂਚਿੰਗ ਕੀਤੀ ਹੈ ਸਾਗਵਾਨ ਦੇ ਪੱਲਿਆਂ ਦੀ, ਰੇਟ ਪੁੱਛ ਕੇ ਆਓ, ਪਤਾ ਕਰਕੇ ਆਓ, ਮਿਸਤਰੀ ਨੂੰ ਲਿਆਓ, ਸਾਗਵਾਨ ਪਿਓਰ ਚੈੱਕ ਕਰਾਓ, ਜੋ ਮਰਜ਼ੀ ਕਰਾਓ, ਇੱਕ ਵੀ ਚੀਜ਼ ਦੇ ਵਿੱਚ ਨੁਕਸ ਹੋਇਆ ਸਾਰੀ ਕੋਠੀ ਦਾ ਮਾਲ ਫ੍ਰੀ।
ਜੀ ਜੀ, ਕਿਆ ਬਾਤ ਆ, ਸਿੱਧਾ ਚੈਲੰਜ ਆ ਬਾਈ।
ਸਿੱਧਾ ਚੈਲੰਜ।
ਤੇ ਮੰਨ ਲਾ ਸਾਰੇ ਦਾ ਸਾਰਾ ਕੋਈ ਨੁਕਸ ਨਹੀਂ, ਤਾਂ ਪੂਰੀ ਉਮਰ ਭਰ ਗਾਰੰਟੀਆਂ ਹੈ।
ਲਾਈਫ ਟਾਈਮ ਇਹਦੀ ਗਾਰੰਟੀ ਹੈ। ਇਹ ਨਵਾਂ ਕਨਸੈਪਟ ਆ ਉੱਥੋਂ ਲੈ ਕੇ ਇੱਥੇ ਤੱਕ।
ਇਹ ਸਾਰਾ ਸਾਗਵਾਨ ਦਾ
ਔਰ ਇਹਦੇ ਵਿੱਚ ਘੱਟੋ ਘੱਟ 500 ਤੋਂ ਲੈ ਕੇ 1000 ਤੱਕ ਡਿਜ਼ਾਈਨ ਆ ਮੇਰੇ ਕੋਲੇ।
500 ਤੋਂ 1000 ਤੱਕ ਡਿਜ਼ਾਈਨ।
ਹਾਂ, 5D ਸਾਰਾ ਵਰਕ ਹੋਊਗਾ ਇਹਦੇ ਵਿੱਚ। ਤੁਸੀਂ ਜਿੰਨਾ ਵੀ ਦੇਖੋਗੇ, ਹਰ ਇੱਕ ਚੀਜ਼ ਲੇਟੈਸਟ ਤੋਂ ਲੇਟੈਸਟ ਲਿਆ ਕੇ ਚੱਕ ਕੇ ਮੇਰੇ ਕੋਲੇ ਲਿਆਓ, ਉਹਦੀ ਸੇਮ ਟੂ ਸੇਮ ਡਿਟੋ ਉਤਾਰ ਕੇ ਤੁਹਾਨੂੰ ਅਸੀਂ ਦੇ ਦਾਂਗੇ।
ਇਹ ਤਾਂ ਇਹ ਕਹਿੰਦਾ ਵੀ ਮਾੜਾ ਤੁਸੀਂ ਜਿਹੜਾ ਮਰਜ਼ੀ ਡਿਜ਼ਾਈਨ ਲਿਆਓ, ਚਾਹੇ ਆਪਦੇ ਘਰ ਦੀ ਫੋਟੋ ਛਪਾਉਣੀ ਆ ਤੇ ਚਾਹੇ ਜੋ ਮਰਜ਼ੀ ਹਨਾ, ਦਾਦੇ ਦੇ ਪਿਓ ਦੇ ਜਿਹਨੇ ਮਰੇ, ਹਰ ਜੋ ਚੀਜ਼ ਕਹੋਗੇ ਯਾਰ ਛਾਪ ਦਿੰਦੇ ਆ।
ਹਾਂ, ਜੋ ਮਰਜ਼ੀ।
ਤੁਹਾਨੂੰ 5D machine ਵੀ ਦਿਖਾਵਾਂਗੇ ਜੀ, ਫੈਕਟਰੀ ਵੀ ਲੈ ਕੇ ਜਾਣਾ, ਪਰ ਫਿਲਹਾਲ ਆਪਾਂ ਜਿਹੜਾ ਹੈ
ਔਰ ਇੱਕ ਤੁਹਾਨੂੰ ਹੋਰ ਦੱਸ ਦੇਣਾ, ਹਰ ਇੱਕ ਕੰਪਨੀ ਵਾਲਾ ਕਹਿੰਦਾ ਗਾ ਵੀ ਅਸੀਂ ਐਂ ਕਰਦੇ ਹਾਂ ਜੀ, ਸਾਡਾ ਮਾਲ ਵਧੀਆ ਹੁੰਦਾ ਜੀ। ਘਟੀਆ ਮਾਲ ਕੋਈ ਵੀ ਕੰਪਨੀ ਨਹੀਂ ਵੇਚਦੀ, ਜੇ ਕੋਈ ਵੇਚੂਗੀ ਤਾਂ ਉਹ ਬਾਹਲਾ ਟਾਈਮ ਟਿਕਦੀ ਨਹੀਂ ਜੀ।
ਬਿਲਕੁਲ
ਤੁਹਾਡੇ ਸਾਹਮਣੇ ਆਪਾਂ ਨੇ ਸਾਰਾ ਜ਼ੀਰੋ ਲੈਵਲ ਤੋਂ ਲੈ ਕੇ ਕਿੱਥੇ ਤੱਕ ਕੰਮ ਚੱਕਿਆ।
ਬਿਲਕੁਲ ਤੁਸੀਂ ਦੇਖ ਲਓ ਵੀ ਇਹ ਬੰਦਾ ਯਾਰ ਆਪਾਂ ਕਹੀਏ ਦੁਕਾਨ ਤੋਂ ਇੱਥੋਂ ਤੱਕ ਪਹੁੰਚਿਆ। ਪਹਿਲਾਂ ਖੁਦ ਮਿਸਤਰੀ ਰਿਹਾ, ਮਿਸਤਰੀ ਤੋਂ ਬਾਅਦ ਇਹਨੇ ਦੁਕਾਨ ਖੋਲੀ, ਦੁਕਾਨ ਤੋਂ ਬਾਅਦ ਇਹਨੇ ਕੰਮ ਕੀਤਾ ਤੇ ਪਿਛਲੇ ਲਗਭਗ 2-3 ਸਾਲਾਂ ਦੇ ਵਿੱਚ ਫੈਕਟਰੀਆਂ ਜਿਹੜੇ ਹੈਗਾ ਖੋਲ ਗਿਆ ਬੰਦਾ। ਦੇਖ ਲਾ, ਇਹ ਵੀ ਬੰਦੇ ਦੇ ਆਪਾਂ ਕਹੀਏ ਲੋਕ ਕਹਿੰਦੇ ਪੰਜਾਬ ਦੇ ਵਿੱਚ ਬਹਿ ਕੇ ਤਰੱਕੀ ਨਹੀਂ ਹੋ ਸਕਦੀ, ਤਾਂ ਕਦੇ ਲੌਂਗੋਵਾਲ ਗੇੜਾ ਮਾਰ ਕੇ ਦੇਖਿਓ ਤੇ ਅੱਜ ਪੂਰੇ ਪੰਜਾਬ ਕੀ ਪੂਰੇ ਭਾਰਤ ਦੇ ਵਿੱਚ ਬੰਦੇ ਦਾ ਨਾਂ ਚੱਲਦਾ।
ਔਰ ਇਹ ਪੱਲਾ ਸਨਮੈਕੇ ਵਾਲਾ ਡੋਰ, ਜਿਹੜੇ ਕਹਿੰਦੇ ਨੇ ਵੀ ਸਨਮੈਕਾ ਡੋਰ ਲਾਉਣਾ, ਜਿਵੇਂ ਮੇਨ ਐਂਟਰੀ ਇਹ ਲਾ ਲਈ, ਅੰਦਰ ਸਾਰੇ ਪੱਲੇ ਇਹ ਲੱਗਦੇ ਆ ਬਾਈ।
ਅੱਛਾ, ਅੰਦਰ ਉਹ
135 ਰੁਪਏ ਸਕੁਅਰ ਫੁੱਟ ਜਿਹੜਾ ਕੋਟਲੀ ਦੀ ਵੀਡੀਓ ਦੇਖ ਕੇ ਆਊਗਾ।
ਕਿਆ ਬਾਤ ਹੈ।
ਪੂਰੇ ਪੰਜਾਬ ਦੇ ਵਿੱਚੋਂ ਮੇਰੇ ਸਾਨੂੰ ਪੱਲੇ ਨੂੰ ਉਰੋਂ ਵੱਢ ਦੋ, ਇੱਥੋਂ ਵੱਢ ਦੋ, ਸਾਈਡਾਂ ਤੋਂ ਵੱਢ ਦੋ, ਜੇ ਕੋਈ ਗਲਤ ਫਲਤ ਚੀਜ਼ ਨਿਕਲੇ ਡਬਲ ਪੈਸੇ ਵਾਪਸ, 20,000 ਰੁਪਏ ਨੇ।
ਸੋ ਇਕੱਲੇ ਰੇਟ ਦੀ ਗਾਰੰਟੀ ਨਹੀਂ, ਮਾਲ ਦੀ ਵੀ ਗਾਰੰਟੀ ਆ। ਕਹਿੰਦਾ ਵੀ ਜਿੱਥੋਂ ਜਿੱਥੋਂ ਮਰਜ਼ੀ ਵੱਢ ਕੇ ਜੇ ਤੁਸੀਂ ਕੋਈ ਆਪਾਂ ਕਹੀਏ ਘਟੀਆ ਮਾਲ ਕੱਢ ਦਿਓਗੇ ਤਾਂ ਜਿਹੜਾ ਹੈਗਾ ਸਾਰੀ ਕੋਠੀ ਦੇ ਪੱਲੇ ਜਿਹੜੇ ਵਾਪਸ ਲੈ ਜਾਓ ਚੱਕ ਕੇ ਸਾਰੇ ਸਾਰੇ, ਠੀਕ ਹੈ।
ਜਿਹੜਾ ਮਰਜ਼ੀ ਸਨਮੈਕੇ ਦੇ ਵਿੱਚ ਕਲਰ ਲੈ ਲਓ ਤੁਸੀਂ, ਜਿਹੜਾ ਮਰਜ਼ੀ ਸਨਮੈਕੇ ਦੇ ਵਿੱਚ ਡਿਜ਼ਾਈਨ ਲੈ ਲਓ, ਆਪਦਾ ਜੋ ਮਾਲ ਮਟੀਰੀਅਲ ਤਸੱਲੀ ਕਰਨੀ। ਉਰੇ ਕੱਚਾ ਮਾਲ ਪਿਆ ਹੁੰਦਾ, ਕੱਚੀਆਂ ਸੀਟਾਂ ਪਈਆਂ ਹੁੰਦੀਆਂ ਨੇ, ਫੈਵੀਕੋਲ ਦੀ ਕੁਆਲਿਟੀ ਪਈ ਹੁੰਦੀ ਆ, ਜਿਹੜੀ ਮਰਜ਼ੀ ਤੁਸੀਂ ਚੈੱਕ ਕਰ ਸਕਦੇ ਹੋ। ਔਰ ਇਹਦੇ ਵਿੱਚ ਆ ਗਈ ਸਕ੍ਰੈਚਲੈਸ ਸੀਟ। ਇਹ ਸਕ੍ਰੈਚਲੈਸ ਹੈ ਸੀਟ, ਇਹਦੇ ਤੇ ਕੋਈ ਬੱਚਾ ਚੀਜ਼ ਘਸਾਉਂਦਾ ਜਾਂ ਕੋਈ ਚਾਬੀ ਘਸਾਉਂਦਾ, ਲੋਹੇ ਦੀ ਚੀਜ਼ ਘਸਾਉਂਦਾ, ਤੇ ਸਕ੍ਰੈਚ ਨਹੀਂ ਪੈਂਦਾ।
ਅੱਛਾ,
ਆਹ ਦੋ ਸੀਟਾਂ ਆ ਗਈ, ਕੇ ਸੀਟ ਆ ਗਈ, ਕੇ ਸੀਟ ਆ ਗਈ। ਇਹ ਦੋਨੇ ਮੰਨ ਲਓ ਵੀ ਮੇਨ ਜਿਹੜੀਆਂ ਲੇਟੈਸਟ ਅੱਜ ਕੱਲ੍ਹ ਚੱਲਦੀਆਂ ਨੇ।
ਇਹ ਸਕ੍ਰੈਚਲੈਸ ਆ ਯਾਰ, ਚਾਹੇ ਮੰਨ ਲਾ ਆਪਾਂ ਕਹੀਏ ਕੁਝ ਮਰਜ਼ੀ ਮਾਰੀ ਜਾਵੇ, ਜਿਨ੍ਹਾਂ ਦੇ ਜਵਾਕ ਛੋਟੇ ਆ ਨਾ, ਆਪਾਂ ਕਹਿ ਦਿੰਦੇ ਆ ਜਵਾਕ ਜਿਹੜਾ ਘਰ ਖਰਾਬ ਕਰਨਾ, ਪੱਲੇ ਖਰਾਬ ਕਰਨਾ, ਸਕ੍ਰੈਚਲੈਸ ਸੀਟਾਂ ਲਵਾਓ ਤੇ ਸਿੱਧਾ ਜਿਹੜਾ ਬੇਚਿੰਤ ਹੋ ਕੇ ਆਪਦੀ ਕੋਠੀ ਦੇ ਵਿੱਚ ਨਜ਼ਾਰੇ ਲਓ ਯਾਰ
ਕੁਛ ਹਾਂ, ਸਭ ਤੋਂ ਜ਼ਿਆਦਾ ਚੱਲਦਾ ਇਹ ਕਲਰ 135 ਰੁਪਏ ਸਕੁਅਰ ਫੁੱਟ, ਇਹ ਵੀ 135 ਰੁਪਏ ਸਕੁਅਰ ਫੁੱਟ, ਇਹ ਵੀ 135 ਰੁਪਏ ਸਕੁਅਰ ਫੁੱਟ, ਆਹ ਵੀ 135 ਰੁਪਏ ਸਕੁਅਰ ਫੁੱਟ।
ਜੀ।
ਜਿਹੜਾ ਮਰਜ਼ੀ ਸਨਮੈਕੇ ਵਾਲਾ ਡੋਰ ਲੈ ਲਓ, 1 mm ਦੀ ਸ਼ੀਟ ਲਾ ਕੇ 170 ਰੁਪਏ ਸਕੁਅਰ ਫੁੱਟ ਤੁਹਾਨੂੰ ਕੋਈ ਕੰਪਨੀ ਵਾਲਾ ਪੱਲਾ ਦੇ ਜੇ, ਆਪਾਂ ਸਾਰੀ ਕੋਠੀ ਦਾ ਮਾਲ ਫ੍ਰੀ ਦੇ ਦਾਂਗੇ। ਤੁਹਾਨੂੰ 1 mm ਦੀ ਸ਼ੀਟ ਲਾ ਕੇ ਵੀ 170 ਰੁਪਏ ਸਕੁਅਰ ਫੁੱਟ ਪੱਲਾ ਦੇ ਦਾਂਗੇ।
ਤੇ ਆ ਜਿਹੜਾ ਇਹ ਯਾਰ ਮੈਨੂੰ ਅੱਜ ਕੱਲ ਜਿਹੜੇ ਉਹ ਨਹੀਂ ਬਣਾਉਂਦੇ, ਆਪਾਂ ਗੱਲ ਕਰੀਏ ਉਹ ਕੀ ਹੁੰਦਾ ਵਿਆਹ ਤੋਂ ਪਹਿਲਾਂ ਪ੍ਰੀ ਵੈਡਿੰਗ ਕਰਦੇ ਹਨਾ, ਉਹ ਸੱਟਾਂ ਦੇ ਇਹੋ ਜਿਹੇ ਪੱਲੇ ਲੱਗੇ ਦੇਖੇ ਆ।
ਹਾਂ,
ਇਹ ਕਿਹੜਾ ਪੱਲਾ ਵੱਜਦਾ ਇਹ?
ਇਹ ਜਿਹੜਾ ਪੱਲਾ ਹੈਗਾ, ਕਈ ਵਾਰ ਬੰਦੇ ਮੇਰੇ ਵੀਰੇ ਅਲੱਗ-ਅਲੱਗ ਸੋਚ ਦੇ ਮਾਲਕ ਹੁੰਦੇ ਨੇ। ਕਈ ਤਾਂ ਇਹ ਕਹਿੰਦੇ ਨੇ ਵੀ ਜਿਹੜੀ ਅੱਜ ਕੱਲ੍ਹ ਚੀਜ਼ ਚੱਲਦੀ ਉਹ ਦੇ, ਕਈ ਕਹਿੰਦੇ ਨੇ ਵੀ ਜਿਹੜੀ ਸਾਰੀ ਜ਼ਿੰਦਗੀ ਸਾਡੀ ਜਾਵੇ ਨਾ ਚੀਜ਼ ਉਹ ਦੇ।
ਜੀ। ਹਾਂ ਹਾਂ
ਇਹ ਅਸੀਂ ਕੈਲ ਦਾ ਪੱਲਾ ਬਣਾ ਕੇ ਵਿੱਚ ਇਹਦੇ HDHMR ਦਾ ਪੀਸ ਪਾਤਾ।
ਜੀ।
ਉਸ ਤੋਂ ਬਾਅਦ ਇਹਦੇ 'ਤੇ ਸਾਦਾ ਪੇਂਟ ਹੋਇਆ ਹੋਇਆ, ਕੋਈ ਬਾਹਲੀ ਵੱਡੀ ਚੀਜ਼ ਨਹੀਂ ਹੋਈ ਹੋਈ ਤੇ ਇਹ ਤੁਸੀਂ ਨੇ ਆਪਦੇ ਘਰੇ ਕਰਾਉਣਾ, ਠੀਕ ਹੈ ਜੀ। 200 ਰੁਪਏ ਸਕੁਅਰ ਫੁੱਟ ਦੇ ਵਿੱਚ ਪੱਲਾ ਲੈ ਜਾਓ, ਸਾਰੀ ਜ਼ਿੰਦਗੀ ਖਰਾਬ ਹੋ ਗਿਆ ਪੱਲਾ, ਪੁਰਾਣਾ ਦੇ ਜਾਓ, ਨਵਾਂ ਨਾਲ ਦੀ ਨਾਲ ਲੈ ਜਾਓ।
ਕਿਆ ਸਿੱਧਾ ਹਿਸਾਬ ਆ, ਇਹ ਕਹਿੰਦਾ ਯਾਰ ਇੱਕ ਵਾਰੀ ਪੱਲੇ ਲਾਓ ਤੇ ਮੁੜ ਕੇ ਨਹੀਂ ਆਉਣ ਦੀ ਲੋੜ ਹੈ। ਤੇ ਇੱਕ ਗੱਲ ਆ, ਜੇ ਤੁਸੀਂ ਇਹੀ ਪੱਲੇ ਘਰੇ ਲੱਕੜ ਲਾ ਕੇ ਘਰੇ ਮਿਸਤਰੀ ਬੁਲਾ ਕੇ ਲਾਉਣੇ ਆ ਤਾਂ ਵੀਰ ਮੇਰੇ ਉਹ ਘੱਟੋ ਘੱਟ ਉਹ 3 ਤੋਂ 4 ਗੁਣਾ ਮਹਿੰਗੇ ਪੈਣਗੇ, ਠੀਕ ਹੈ। ਇਹ ਆਪਾਂ ਨੂੰ ਹੀ ਪਤਾ ਤੇ ਮੈਂ ਲਗਭਗ ਇੰਨੀਆਂ ਵੀਡੀਓ ਪਾਈਆਂ, ਕਦੇ ਲਾਂਭਾ ਨਹੀਂ ਆਇਆ। ਹਾਂ, ਇਹ ਗੱਲ ਜ਼ਰੂਰ ਹੈ ਵੀ ਭਾਈ ਜਿਹੜਾ ਤਰੱਕੀ ਕਰਦਾ ਉਹ ਤੇ ਲੱਗਦੇ ਜ਼ਰੂਰ ਹੁੰਦੇ ਆ, ਉਹ ਅੱਡ ਗੱਲ ਹੈ, ਹਨਾ। ਪਰ
ਬਾਕੀ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਜਿਹੜੀ ਆਹ ਚੀਜ਼ ਪਈ ਆ ਦੇਖੋ ਮੈਂ ਤੁਹਾਨੂੰ ਸਮਝਾਉਣਾ, ਇਹਦੇ ਤੇ ਪੇਪਰ ਲੱਗਿਆ ਹੋਇਆ। ਦੇਖੋ ਮਾਰਕੀਟ ਦੇ ਵਿੱਚ ਚੀਜ਼ ਚੱਲਦੀ ਆ, ਅਸੀਂ ਵੇਚਦੇ ਹਾਂ।
ਜੀ।
ਇਹਦੇ ਤੇ ਪੇਪਰ ਲੱਗਿਆ ਹੋਇਆ, ਪੇਪਰ ਅਸੀਂ ਪੇਸਟਿੰਗ ਕਰਦੇ ਹਾਂ ਹੀਟਿੰਗ ਮਸ਼ੀਨਾਂ ਨੇ, CNC ਮਸ਼ੀਨਾਂ ਨਾਲ। ਕਦੇ ਅੱਜ ਤੱਕ ਲਾਂਭਾ ਨਹੀਂ ਆਇਆ, ਪਰ ਕਦੇ ਬਾਈ ਚਾਂਸ ਲਾਂਭਾ ਆ ਸਕਦਾ।
ਹੂੰ
ਸਾਡੇ ਮਨ 'ਚ ਕਿਤੇ ਗੱਲ ਖੜਕੀ ਵੀ ਯਾਰ ਇਹਦਾ ਕਦੇ ਨਾ ਕਦੇ ਲਾਂਭਾ ਆਊਗਾ। ਅਸੀਂ ਇਸੇ ਕਨਸੈਪਟ ਦੇ ਵਿੱਚ ਵੀ ਲੋਕ ਇਹਨੂੰ ਇੰਨਾ ਪਸੰਦ ਕਰਦੇ ਨੇ, ਇਸੇ ਕਨਸੈਪਟ ਦੇ ਵਿੱਚ ਉਹ ਚੀਜ਼ਾਂ ਲਿਆਏ ਆ ਦੇਖੋ, ਠੀਕ ਹੈ।
ਹੂੰ ਕਿਆ ਬਾਤ ਹੈ, ਜਿਹੜੀਆਂ ਸਾਗਵਾਨ ਚੋਂ ਵੀ
ਇਹਦੇ ਤੇ ਕੋਈ ਪੇਪਰ ਨਹੀਂ ਲੱਗਿਆ ਹੋਇਆ, ਕੋਈ ਕੁਛ ਨਹੀਂ ਲੱਗਿਆ। ਇੱਕ ਵਾਰ ਡੀਕੋ ਕਰਾ ਕੇ ਮੁੜ ਕੇ ਸਾਰੀ ਜ਼ਿੰਦਗੀ ਇਹਨੂੰ ਪਾਣੀ ਦੇ ਵਿੱਚ ਡੁਬੋ ਕੇ ਰੱਖੋ ਪੱਲੇ ਨੂੰ, ਜੇ ਸੂਤ ਭਰ ਵੀ ਪੱਲਾ ਹੱਲ ਗਿਆ ਮੇਰੀ ਜ਼ਿੰਦਗੀ।
ਆ ਰੰਗ ਰੁੰਗ ਜਿਹਾ ਤਾਂ ਕਰਾਉਣਾ ਪੈਂਦਾ ਹੋਣਾ ਸਾਲ ਬਾਅਦ।
ਨਹੀਂ ਨਹੀਂ ਨਹੀਂ, ਇਹ ਤਾਂ ਡਿੱਕੋ ਹੈ ਵੀਰੇ। ਇਹ ਜਿਹੜਾ ਤੁਹਾਨੂੰ ਡਿੱਕੋ ਦੱਸ ਦੇਣਾ, ਅੱਧੇ ਕਸਟਮਰ ਨੂੰ ਡਿੱਕੋ ਹੀ ਨਹੀਂ ਪਤਾ ਕੀ ਹੁੰਦਾ ਯਾਰ।
ਹਾਂ
ਜਿਹੜਾ ਟਰੈਕਟਰ ਟਰਾਲੀਆਂ ਦੇ ਰੰਗ ਨਹੀਂ ਹੁੰਦਾ, ਉਹਨੂੰ ਕਹਿੰਦੇ ਨੇ ਡਿੱਕੋ।
ਹਾਂ, ਅੱਛਾ, ਨਾ ਟਰੈਕਟਰ ਦੁਬਾਰਾ ਰੰਗਿਆ ਜਾ ਸਕਦਾ ਤੇ ਨਾ ਇਹ ਪੱਲਾ ਦੁਬਾਰਾ ਰੰਗਿਆ ਜਾ ਸਕਦਾ।
ਹਾਂਜੀ ਹਾਂ, ਇਹ ਜਿਹੜਾ ਲੋਹੇ ਦੇ ਵੱਡੇ ਵੱਡੇ ਟਰਾਲੀਆਂ ਤੇ ਰੂਟਾਵੀਟਰਾਂ ਦੇ ਜਿਹੜੇ ਰੰਗ ਆਉਂਦੇ ਨੇ, ਸਾਰਾ ਦਿਨ ਪਾਣੀ 'ਚ ਚੱਲਦੀਆਂ ਨੇ ਚੀਜ਼ਾਂ, ਉਹਨੂੰ ਕਹਿੰਦੇ ਨੇ ਡਿੱਕੋ। ਉਹ ਡਿੱਕੋ ਹੋਇਆ ਹੋਇਆ ਵੀਰੇ ਇੱਥੇ।
ਇਹ ਭਰਾਵਾ ਮਾਰੂਗਾ ਇਹ, ਮੰਨ ਲਾ ਜਦੋਂ ਵੀਡੀਓ ਪਾਉਣਾ ਨੇ ਤੇ ਫਿਰ ਤਸੱਲੀ ਮੱਚ ਜਾਂਦੀ ਹੈ ਵੀ ਵਾਕਈ ਫਿਰ ਭਾਈ ਦੇ ਆ।
ਹਾਂ,
ਇੱਕ ਗੱਲ ਹੋਰ ਆ ਵੀ ਇਹ ਇੱਕੋ ਇੱਕ ਬੰਦਾ ਜਦੋਂ ਮਾਲ ਵੀ ਆਪਾਂ ਕਹੀਏ ਪੂਰਾ ਨਹੀਂ ਆਉਂਦਾ, ਲੋਕ ਇਹ ਕਹਿੰਦੇ ਸਾਡਾ ਮਾਂ ਪੈਸੇ ਤਾਂ ਲੈ ਤੇ ਪਰ ਟਾਈਮ ਤੇ ਮਾਲ ਦੇ, ਪਰ ਹੁਣ ਸਾਰੀਆਂ ਚੀਜ਼ਾਂ ਕਿਉਂਕਿ ਫੈਕਟਰੀ ਦਿਖਾਉਣਾ ਤੁਹਾਨੂੰ ਜਿੱਥੇ ਇਹ ਚੀਜ਼ਾਂ ਬਣਦੀਆਂ। ਆਹ ਲਾਸਟ ਰਹਿ ਗਿਆ, ਇਹਦੇ ਬਾਰੇ ਦੱਸ ਕੇ ਫਿਰ ਬਾਈ।
ਇਹ 1 mm ਦੀ ਸ਼ੀਟ ਹੈ। ਜਿੱਥੋਂ ਮਰਜ਼ੀ ਪਹਿਲਾਂ ਪਤਾ ਕਰਿਆ ਕਰੋ ਚੀਜ਼ ਬਾਰੇ, ਉਹੀ ਨਾ ਸਿੱਧੀ ਵੀਡੀਓ ਦੇਖ ਕੇ ਹੱਬੜ ਵਾਹੇ ਵਾਂਗੂ ਭੱਜਿਆ ਕਰੋ। ਕਿਹੜੀ 1 mm ਬਾਰੇ ਕਿੰਨਾ ਬੋਲਿਆ, 0.8 ਬਾਰੇ ਕਿੰਨਾ ਬੋਲਿਆ, ਕਿਹੜਾ 135 ਵਾਲਾ, ਕਿਹੜਾ 170 ਵਾਲਾ, ਠੀਕ ਹੈ। ਉਰੇ ਆ ਕੇ ਜਦਈ ਕਰਨ ਦੀ ਲੋੜ ਨਹੀਂ। 170 ਰੁਪਏ ਸਕੁਅਰ ਫੁੱਟ ਦੇ ਵਿੱਚ ਤੁਹਾਨੂੰ 1 mm ਦੀ ਸ਼ੀਟ ਲਾ ਕੇ ਦੇਵਾਂਗੇ।
ਕਿਆ ਬਾਤ ਹੈ,
ਕੋਈ ਮਿਸਤਰੀ ਵਾਲਾ ਲਾ ਕੇ ਦੇ ਦੇ, ਕੋਈ ਤੁਹਾਨੂੰ ਕੰਪਨੀ ਵਾਲਾ ਲਾ ਕੇ ਦੇ ਦੇ, ਇੱਕ ਵਾਰ ਮੇਰੀ ਫੋਨ ਤੇ ਗੱਲ ਕਰਾ ਦਿਓ, ਸਾਰੀ ਕੋਠੀ ਦੇ ਪੈਸੇ ਤੁਹਾਡੇ ਫ੍ਰੀ ਪਾ ਦੂੰਗਾ। ਇਹ ਮੇਰੀ ਜ਼ਿੰਮੇਵਾਰੀ ਹੈ।
ਸਿੱਧਾ ਹਿਸਾਬ ਹੈ ਕਿ ਇਹ ਕਹਿੰਦਾ ਯਾਰ ਸਿੱਧਾ ਹਿਸਾਬ ਆ, ਕਹਿੰਦਾ ਆਪਣੇ ਤੋਂ ਸਸਤਾ ਨਾ ਤਾਂ ਕਿਸੇ ਨੇ ਅੱਜ ਤੱਕ ਦਿੱਤਾ ਤੇ ਨਾ ਕੋਈ ਦੇ ਸਕਦਾ।
ਹਾਂ,
ਹਾਂ, ਐਵੇਂ ਮੰਨ ਲਾ ਕਹੀ ਜਾਵੇ ਵੀ ਬਾਈ ਅਸੀਂ ਦੇ ਦਾਂਗੇ, ਆਹ ਦੇ ਦਾਂਗੇ, ਤੁਹਾਨੂੰ ਸਾਰਾ ਜਿਹੜਾ ਕੁਝ ਵੀਡੀਓ 'ਚ ਦੱਸਿਆ, ਇਹ ਵੀਡੀਓ ਜਦੋਂ ਮਰਜ਼ੀ ਦੇ ਲਿਆ ਕੇ ਇਹਨੂੰ ਦਿਖਾ ਦਿਓ ਵੀ ਆਹ ਚੀਜ਼ ਆ ਕੇ ਉਹਨੇ ਚੀਜ਼ ਦੇ ਮਿਲਣੀ ਨਹੀਂ, ਮੈਨੂੰ ਫੋਨ ਕਰ ਲਿਓ ਯਾਰ।
ਕੱਲ ਨੂੰ ਕੋਈ ਇਹ ਕਹਿੰਦਾ ਵੀ ਉਹ ਮਾਲ ਮਾੜਾ ਵਰਤਦੇ ਨੇ ਜੀ, ਇਸ ਤੇ ਇੱਕ ਵਾਰ ਲਾਉਣਾ ਜੀ, ਇਹ ਸਾਡਾ ਡਬਲ ਕੋਰਾ, ਟ੍ਰਿਪਲ ਕੋਰਾ, 3 ਕੋਰਾ, 4 ਕੋਰਾ, ਇਹ ਸਭ ਗੱਲਾਂ ਨੇ ਵੀਰੇ। ਜਿਹੜਾ ਮਰਜ਼ੀ ਉਰੇ ਆ ਕੇ ਤੁਸੀਂ ਪੱਲਾ ਚੈੱਕ ਕਰੋ, ਮੇਰੀ ਜ਼ਿੰਮੇਵਾਰੀ ਹੈ, ਮੈਂ ਮਿਸਤਰੀ ਬੰਦਾ, ਕੋਈ ਆਪਾਂ ਨੇ ਊਂ ਨਹੀਂ ਬੈਠੇ ਹੈਗੇ, ਤੇ ਹਰ ਇੱਕ ਚੀਜ਼ ਦੇ ਤੁਹਾਡੇ ਹਾਜ਼ਰ ਜਵਾਬ ਆ।
ਹੁਣ ਤੱਕ ਜਿਹੜੀਆਂ ਪੱਟਾਂ ਤੇ ਮੋਰਨੀਆਂ ਪਾਂਗਾ ਦੇਖਿਆ ਹੋਣਗੀਆਂ ਤੇ ਜਿਹੜਾ ਹੈਗਾ ਆਪਾਂ ਕਹਿੰਦੇ ਮਿਸਾਲ ਵੁੱਡ ਵਰਕਸ ਵਾਲਿਆਂ ਨੇ ਪੱਲਿਆਂ ਤੇ ਮੋਰਨੀਆਂ ਪਾ ਦਿੱਤੀਆਂ। ਇਹਦਾ ਕੀ ਰੇਟ ਆ ਤੇ ਕੀ ਚੀਜ਼ ਆ ਯਾਰ ਬਾਈ ਇਹ?
ਐਕਸੈਂਟ ਐਸਾ ਦਾ HDHMR ਹੋਊਗਾ ਜੀ, ਰੀਜਨਲ ਕੰਪਨੀ ਦਾ ਹੋਊਗਾ।
ਜੀ।
3D ਦੇ ਵਿੱਚ 500 ਡਿਜ਼ਾਈਨ ਦਿਖਾ ਦਾਂਗੇ, ਜਿਹੜਾ ਮਰਜ਼ੀ ਪਸੰਦ ਕਰ ਲਿਓ। ਐਂਡ ਓਕੇ, ਵਾਟਰਪ੍ਰੂਫ ਪਿਓਰ ਆ। ਇਹਦੇ ਤੇ ਡੀਕੋ ਪੇਂਟ ਹੁੰਦਾ ਜਿਹੜਾ ਆਪਾਂ ਨੇ ਅੰਦਰ ਦਿਖਾਇਆ ਸੀ।
ਤੇ ਹਰਾ ਜਿਹਾ ਕਿਉਂ ਆ ਬਾਈ ਫਿਰ ਇਹ?
ਇਹ ਵੀਰੇ ਨਵਾਂ ਮਟੀਰੀਅਲ, ਅੱਜ ਕੱਲ੍ਹ ਅੱਜ ਦੀ ਨਵੀਂ ਤਕਨੀਕ ਹੈ ਇਹ।
ਅੱਛਾ,
ਐਕਸੈਂਟ ਐਸਾ ਦਾ ਓਰੀਜਨਲ ਆਪਣਾ ਇਹ HDHMR ਆ। ਇੱਕੋ ਇੱਕ ਕੰਪਨੀ ਹੈ ਜਿਹੜੀ ਓਰੀਜਨਲ HDHMR ਬਣਾਉਂਦੀ ਹੈ 32 mm ਦਾ।
ਠੀਕ ਹੈ।
ਡਿਜ਼ਾਈਨ ਆ ਦੇਖ ਲਓ ਤੁਹਾਡੇ ਸਾਹਮਣੇ, ਦੱਸਣ ਦੀ ਵੀ ਲੋੜ ਨਹੀਂ।
ਮਤਲਬ ਯਾਰ ਪਹਿਲਾਂ ਜਿਵੇਂ ਹੁਣ ਅੱਗੇ HD ਫੋਟੋਆਂ ਹੁੰਦੀਆਂ ਸੀਗੀਆਂ ਜਾਂ ਅਸੀਂ ਕਹਿੰਦੇ 4K ਤੇ ਬਣਾ ਦੇ ਵੀਡੀਓ, ਹੁਣ ਜਿਹੜਾ ਤੁਹਾਡਾ ਸਾਰਾ ਡਿਜੀਟਲ ਹੋ ਗਿਆ ਕੰਮ ਹੈ ਬਾਈ?
ਡਿਜੀਟਲ ਕੰਮ ਹੈ। ਇਹ 5D machine ਆ ਨਵੀਂ, ਆਪਾਂ ਨੇ ਪਹਿਲਾਂ ਲਿਆਂਦੀ ਆ। ਐਦੂ ਬਾਅਦ ਤੁਹਾਨੂੰ ਇਹਦੀਆਂ ਕਾਪੀਆਂ ਦਿਖਾਊ। ਐਦੂ ਪਹਿਲਾਂ ਕੋਈ ਇੱਕ ਵੀਡੀਓ ਕੱਢ ਕੇ ਦਿਖਾ ਦਿਓ ਮੋਰਨੀ ਨਾਲ ਦੀ, ਐਦੂ ਬਾਅਦ ਤੈਨੂੰ 20 ਮਿਲ ਜਾਣੀ ਹੈ।
ਬਿਲਕੁਲ। ਇਹ ਕਹਿੰਦਾ ਜਦੋਂ ਅਸੀਂ ਬਣਾ ਦੀ ਨਾ ਉਦੋਂ ਬਾਅਦ ਨਾ ਚਾਹੇ ਸ਼ੇਰ ਪਵਾ ਲਿਆ ਮੋਰਨੇ ਦੇ ਗੱਲ ਨਹੀਂ। ਤੇ ਇਧਰਲੇ ਪਾਸੇ ਦੇਖਿਆ ਜਾਵੇ ਤਾਂ ਸਾਰੇ ਰੰਗ ਰੂੰਗ ਜਿਹੜੇ ਸਾਹਮਣੇ ਲਾਇਆ ਬਾਈ ਨੇ ਹਨਾ ਸਾਰਾ ਸਿਸਟਮ।
ਆਹ 1 mm ਦੀ ਸ਼ੀਟ ਜਿਹੜੀ ਆਪਾਂ ਅੰਦਰ ਗੱਲ ਕਰ ਰਹੀ ਕੋਟਲੀ ਬਾਈ,
ਅੱਛਾ
ਇਹ ਕਸਟਮਰ ਦੀ ਡਿਮਾਂਡ ਤੇ ਸ਼ੀਟ ਆਉਂਦੀ ਆ ਪੂਰੀ ਪੂਰੀ। ਇਹਦੀ ਫੋਟੋ ਖਿੱਚ ਕੇ ਲੈ ਜਾਓ, 170 ਰੁਪਈਆਂ ਦੇ ਵਿੱਚ ਮੈਨੂੰ ਲਿਆ ਕੇ ਦਿਖਾ ਦਿਓ, ਫਿਰ ਮੈਂ ਮੰਨ ਜੂੰਗਾ ਜੀ ਮੇਰਾ ਕੋਈ ਮੁਕਾਬਲੇਦਾਰ ਬੈਠਾ।
ਜੀ, ਬਿਲਕੁਲ।
ਠੀਕ ਹੈ, 170 ਰੁਪਏ ਦੇ ਵਿੱਚ 1 mm ਦੀ ਸ਼ੀਟ ਲਾ ਕੇ 10 ਸਾਲ ਦੀ ਗਾਰੰਟੀ।
ਨਹੀਂ ਲਖਵਿੰਦਰ, ਇਹ ਵੀ ਐਂ ਵੀ ਲੋਕ ਪੁੱਛ ਸਕਦੇ ਵੀ ਤੂੰ ਕਿੱਥੋਂ ਖਜ਼ਾਨਾ ਪੱਟਿਆ ਫਿਰ ਇਹ?
ਤਾਂ ਵੀਰੇ ਫਿਰ ਉਹ ਦੇਖੋ ਫੇਰ ਹੀ ਵੀਡੀਓ ਪਾਈ ਦੀ ਨੇ, ਊਂ ਬਿਨਾਂ ਗੱਲ ਤੋਂ ਤਾਂ ਵੀਡੀਓ ਵੀ ਪਾਉਣ ਦਾ।
ਬਿਨਾਂ ਗੱਲੋਂ ਨਹੀਂ ਚੱਲਦਾ, ਕਹਿੰਦਾ ਬਿਨਾਂ ਗੱਲੋਂ ਐਡਾ ਜਿਹੜਾ ਕਨਸੈਪਟ ਨਹੀਂ ਲਾਇਆ, ਫੈਕਟਰੀਆਂ ਲਾਂਗਾ ਤੁਹਾਨੂੰ ਫੈਕਟਰੀ ਦੇ ਵਿੱਚ ਸਿੱਧਾ ਲੈ ਜਾਂਦੇ ਆ।
ਅੱਛਾ, ਇੱਕ ਤੁਹਾਨੂੰ ਹੋਰ ਦੱਸ ਦੇਣਾ, ਇਹ ਗਲੋਸੀ ਸ਼ੀਟ ਹੈ।
ਹਾਂ ਦੱਸ।
ਕਈ ਵਾਰ ਕੀ ਕਰਦੇ ਨੇ, ਮੈਟ ਸ਼ੀਟ ਦਾ ਰੇਟ ਘੱਟ ਬੋਲ ਕੇ ਗਾਹਕ ਨੂੰ ਬੁਲਾ ਲੈਂਦੇ ਨੇ, ਬਾਅਦ ਚੋਂ ਗਲੋਸੀ ਸ਼ੀਟ ਤੇ ਆ ਕੇ ਕਹਿੰਦੇ ਨੇ ਇਹ ਮਹਿੰਗੀ ਹੈ, ਸਸਤੀ ਹੈ। 135 ਰੁਪਏ ਸਕੁਅਰ ਫੁੱਟ ਦੇ ਵਿੱਚ ਗਲੋਸੀ ਸ਼ੀਟ।
ਹਾਂ,
ਮੈਂ ਦੁਬਾਰਾ ਫੇਰ ਤੁਹਾਨੂੰ ਬੋਲ ਦੇਣਾ, 135 ਰੁਪਏ ਸਕੁਅਰ ਫੁੱਟ ਗਲੋਸੀ ਸ਼ੀਟ, ਚਾਹੇ ਗਲੋਸੀ ਟੀਕ ਲਓ ਚਾਹੇ ਗਲੋਸੀ ਬਰਾਊਨ ਲਓ, ਸੇਮ ਰੇਟ ਆ ਦੋਨਾਂ ਦਾ, ਜਿਹੜਾ ਮਰਜ਼ੀ ਉੱਪਰ ਡਿਜ਼ਾਈਨ ਪਵਾਓ।
ਕਿਆ ਬਾਤ ਹੈ। ਸਿੱਧਾ ਯਾਰ ਇਹਦਾ ਹਿਸਾਬ ਇਹ ਆ, ਕਹਿੰਦਾ ਵੀ ਜੇਕਰ ਕੋਈ ਸਾਡੇ ਤੋਂ ਸਸਤੀ ਤੇ ਜਿਹੜਾ ਹੈਗਾ ਸਾਡੇ ਤੋਂ ਸਸਤੇ ਪੱਲੇ ਦੇ ਜੇ ਤੇ ਸਾਡੇ ਵਰਗੀ ਕੁਆਲਿਟੀ ਦੇ, ਸਿੱਧਾ ਹਿਸਾਬ ਆ ਵੀ ਆਪਦਾ ਤੁਸੀਂ ਲਿਆਓ ਤੇ ਮੁਫਤ ਚ ਸਾਰੇ ਕੋਠੇ ਦੇ ਹੀ ਕੰਮ ਕਰਾ ਕੇ ਲੈ ਜਾਓ ਹੈਨਾ।
ਹਾਂ, ਬਾਕੀ ਇੱਕ ਗੱਲ ਹੋਰ ਆ ਕੋਟਲੀ, ਕਈ ਵਾਰ ਇਹ ਕੀ ਕਰਦੇ ਆ, ਸਰਮੈਕੇ ਵਾਲੇ ਦੇ ਵਿੱਚ ਪੱਲੇ ਦੇ ਵਿੱਚ ਨਾ ਥੋੜੇ ਜਿਹੇ ਪੈਸੇ ਦੱਬ ਲੈਂਦੇ ਆ।
ਆ ਜਾ। ਹਾਂਜੀ ਜੀ।
ਆਹ ਆ ਗਿਆ ਜਾਲੀ ਵਾਲਾ ਪੱਲਾ, ਦੇਖੋ
ਅੱਛਾ ਬਾਈ
ਇਹ ਕਸਟਮਰ ਦੀ ਡਿਮਾਂਡ ਆ, ਜਿਹੜਾ ਮਰਜ਼ੀ ਉਹ ਡਿਜ਼ਾਈਨ ਪਵਾਵੇ, ਜਿੰਨੀ ਮਰਜ਼ੀ ਇਹਦੇ ਵਿੱਚ ਸਟੀਲ ਪਵਾਵੇ।
ਜੀ,
ਡਬਲ ਜਾਲੀ ਦੇ ਵਿੱਚ 155 ਰੁਪਏ ਸਕੁਅਰ ਫੁੱਟ ਸਾਰਾ ਪੱਲਾ। ਔਰ ਇਹਦੇ ਮਾਂਗਰਲੇ ਪਾਸੇ ਦੇਖ, ਸਪੋਰਟਾਂ ਲੱਗੀਆਂ ਹੋਈਆਂ ਨੇ, ਇੱਧਰ ਦੀ ਦੇਖ ਲਾ ਆਪੀ।
ਆਹ ਲਓ ਬਈ, ਆਹ ਦਿਖਾਦਾ ਤੁਹਾਨੂੰ ਸਿੱਧਾ ਸਾਹਿਬ। ਇਹ ਜਿਹੜਾ ਹੈਗਾ ਆਪਾਂ ਕੀ ਅਨਫਿਨਿਸ਼ਿੰਗ ਵਾਲਾ ਕੰਮ ਹੈ, ਹੈਨਾ? ਮੂਹਰੇ ਤੋਂ ਚੱਲ ਫਿਨਿਸ਼ਿੰਗ ਆ ਜਾਂਦੀ ਹੈ।
ਹਾਂ, ਇਧਰਲੇ ਪਾਸੇ ਇਹਦਾ ਸਹੀ ਪਾਸਾ, ਉਹ ਮਗਰਲਾ ਪਾਸਾ। ਕੱਲ ਨੂੰ ਜਾਲੀ ਤੁਹਾਡੀ ਜਵਾਕ ਕੁਛ ਮਰਜ਼ੀ ਮਾਰੀ ਜਾਵੇ, ਜਾਲੀ ਵੀ ਤੁਹਾਡੀ ਢਿੱਲੀ ਨਹੀਂ ਹੋਊਗੀ, ਆਪਣੀ ਜ਼ਿੰਮੇਵਾਰੀ ਹੈ।
ਸੋ
ਇਹੀ ਚੀਜ਼ਾਂ ਹੁੰਦੀਆਂ ਨੇ ਇੱਕ ਮਿਸਤਰੀ ਬੰਦੇ ਤੋਂ, ਮੰਨ ਲਓ ਵੀ ਜਿਹੜੇ ਬੰਦੇ 'ਚ ਹੁਨਰ ਆ ਉਹ ਤੋਂ ਚੀਜ਼ਾਂ ਲੈਣ ਦਾ।
ਬਿਲਕੁਲ, ਅਸਲ ਦੇ ਵਿੱਚ ਇਹਨੇ ਇਕੱਲਾ ਸੇਠਾਂ ਵਾਂਗੂ ਜਿਹੜਾ ਆਪਾਂ ਗੱਲ ਕਰੀਏ ਪੈਸੇ ਨਹੀਂ ਧੱਕੇ, ਇਹਨੇ ਨਾਲ ਆਪਦਾ ਜਿਹੜਾ ਹੈਗਾ ਜਿੰਨਾ ਤਜਰਬਾ ਸੀ ਉਹ ਵੀ ਨਾਲ ਧੱਕ ਕੇ ਜਿਹੜੀ ਹੈਗੀ ਫੈਕਟਰੀ ਲਾਈ ਆ।
ਨਾਲ।
ਅਗਲਾ ਕਹਿੰਦਾ ਯਾਰ ਉਹਨੇ ਪਤਾ ਨਹੀਂ ਜਿਹੜੀ ਫੈਕਟਰੀ ਲਾ ਲਈ ਕਿੱਦਾਂ ਹੋ ਗਿਆ। ਇਹ ਆਪਾਂ ਅੱਗੇ ਥੱਲੇ ਜਿਹੜਾ ਘੁਲ ਘੁਲ ਕੇ ਆਇਆ ਤਾਂ ਬਾਈ।
ਬੀਕਾਨੇਰ, ਯੂਪੀ, ਐਮਪੀ, ਹਿਮਾਚਲ, ਰਾਜਸਥਾਨ, ਸਾਰੇ ਕਿਤੇ ਮੇਰੇ ਮੇਜਰਮੈਂਟ ਚਾਰਜਸ ਨੇ ਜਿਹੜੇ ਉਹ ਬਿਲਕੁਲ ਫ੍ਰੀ ਨੇ। ਆਲਰੇਡੀ ਪਹਿਲਾਂ ਮੁੰਡਾ ਜਾਂਦਾ ਹੀ ਆ ਸਾਡਾ ਸਾਰੀਆਂ ਸਟੇਟਾਂ 'ਚ।
ਅੱਛਾ, ਤੇ ਸੋ ਮੰਨ ਲਓ ਕੱਲਾ ਪੰਜਾਬ ਛੱਡ ਕੇ ਪੂਰੇ ਉੱਤਰੀ ਭਾਰਤ ਦੇ ਵਿੱਚ ਤੁਸੀਂ ਜਿੱਥੋਂ ਵੀ ਵੀਡੀਓ ਦੇਖ ਰਹੇ ਹੋ, ਚਾਹੇ ਜਿਹੜੇ ਮਰਜ਼ੀ ਸ਼ਹਿਰ ਦੇ ਵਿੱਚੋਂ, ਤਾਂ ਹਰ ਥਾਂ ਤੇ ਮਿਸਾਲ ਦੇ ਜਿਹੜਾ ਮੈਜ਼ਰਮੈਂਟ ਵਾਲੇ ਮੁੰਡੇ ਹੈਗੇ ਰੱਖੇ ਹੋਏ ਆ ਬਾਈ। ਤੁਸੀਂ ਆਪਦਾ ਦਿੱਤੇ ਹੋਏ ਫੋਨ ਨੰਬਰ ਤੇ ਫੋਨ ਕਰਨਾ, ਤੁਹਾਨੂੰ ਮੈਜ਼ਰਮੈਂਟ ਤੁਹਾਡੇ ਘਰੇ ਆਊਗੀ, ਤੁਹਾਨੂੰ ਜਿਹੜੇ ਪੱਲੇ ਬਣਾ ਕੇ ਇੱਥੋਂ ਤੱਕ ਤੇ ਪਹੁੰਚਾਉਣ ਦੀ ਸਰਵਿਸ ਵੀ ਹੋਊਗੀ, ਹੈ ਨਾ ਬਾਈ?
ਪਹੁੰਚਾਉਣ ਦੀ ਸਰਵਿਸ ਵੀ ਸਾਡੀ ਹੈ ਜੀ।
ਠੀਕ ਹੈ। ਸੋ ਪੰਜਾਬ ਵਾਲੇ ਦਾ ਧਿਆਨ ਦਿਓ ਦਿਓ, ਨਾਲ ਆਪਾਂ ਕਹੀਏ ਪੂਰੇ ਉੱਤਰੀ ਭਾਰਤ ਵਾਲੇ ਵੀ ਧਿਆਨ ਦੇ ਸਕਦੇ ਆ ਬਾਈ ਇਸ ਗੱਲ ਤੇ।
ਜਿਹੜਾ ਮਰਜ਼ੀ ਪੱਲਾ, ਮੈਂ ਤਕਰੀਬਨ ਨਕਲੀ ਜਿਹੇ ਪੱਲੇ ਵੇਚ ਕੇ ਅਸੀਂ ਘੱਟ ਰਾਜੀ ਆ, ਤੁਸੀਂ ਆਪਦੇ ਹਿਸਾਬ ਨਾਲ ਜਿਹੜਾ ਮਰਜ਼ੀ ਪੱਲਾ ਲੈ ਜਾਓ।
ਕਿਆ ਬਾਤ ਹੈ।
ਆਪਾਂ ਨੇ ਸਿਰਫ ਵਿਸ਼ਵਾਸ ਹੀ ਕਮਾਇਆ ਹੁਣ ਤੱਕ।